15 ਸਤੰਬਰ ਨੂੰ ਬੁੱਢੇ ਨਾਲੇ ਤੇ ਬੰਨ੍ਹ ਲਗਾਉਣ ਦਾ ਜਿੱਥੇ ਵੱਖ-ਵੱਖ ਸਮਾਜ ਸੇਵੀ ਜਥੇਬੰਦੀਆਂ ਤੇ ਵਾਤਾਵਰਣ ਪ੍ਰੇਮੀਆਂ ਨੇ ਐਲਾਨ ਕੀਤਾ, ਉੱਥੇ ਦੂਜੇ ਪਾਸੇ ਸੈਂਟਰ ਹਲਕੇ ਦੇ MLA ਇਸ ਮੁੱਦੇ ਨੂੰ ਲੈ ਕੇ ਚਿੰਤਤ ਨੇ। ਉਹਨਾਂ ਕਿਹਾ ਕਿ ਅਜਿਹਾ ਨਹੀਂ ਕਰਨਾ ਚਾਹੀਦਾ, ਕਿਉਂਕਿ ਉਹਨਾਂ ਦੀ ਸਰਕਾਰ ਵੀ ਇਸ ਮਸਲੇ ਦਾ ਹੱਲ ਚਾਹੁੰਦੀ ਹੈ, ਪਰ ਜੇਕਰ ਉਹ ਕਹਿਣ ਕਿ 50 ਸਾਲਾਂ ਦਾ ਮੁੱਦਾ 2 ਸਾਲ 'ਚ ਹੱਲ ਕਰ ਦਿੱਤਾ ਜਾਏ ਤਾਂ ਨਹੀਂ ਹੋ ਸਕਦਾ। ਉਹਨਾਂ ਕਿਹਾ ਕਿ ਪਿਛਲੀ ਸਰਕਾਰ ਨੇ ਕੰਮ ਕੀਤੇ ਹਨ, ਉਹ ਸਾਡੀ ਸਰਕਾਰ ਕਿਵੇਂ 2 ਸਾਲ 'ਚ ਠੀਕ ਕਰ ਦੇਵੇਗੀ? ਉੱਥੇ ਹੀ MLA ਗੋਗੀ ਵੱਲੋਂ ਅਫਸਰਾਂ ਤੇ ਕੰਮ ਨਾ ਕਰਨ ਦੇ ਲਾਏ ਇਲਜ਼ਾਮਾਂ ਨੂੰ ਵੀ ਉਹਨਾਂ ਕਿਹਾ, ਘੱਟੋ ਘੱਟ ਉਹਨਾਂ ਨੇ ਮੁੱਦਾ ਤਾਂ ਚੁੱਕਿਆ, ਚੰਗੀ ਗੱਲ ਹੈ। ਉਹਨਾਂ ਕਿਹਾ ਕਿ ਉਹ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਵੀ ਬੋਲਣ ਦਾ ਪੂਰਾ ਹੱਕ ਹੈ। ਉਹਨਾਂ ਕਿਹਾ ਕਿ ਉਹਨਾਂ ਨੇ ਅਫਸਰਸ਼ਾਹੀ ਦੇ ਮੁੱਦੇ ਤੇ ਗੱਲ ਕੀਤੀ ਹੈ। MLA ਅਸ਼ੋਕ ਪਰਾਸ਼ਰ ਨੇ ਕਿਹਾ ਕਿ ਉਹਨਾਂ ਨੇ ਹੀ ਵਿਧਾਨ ਸਭਾ 'ਚ ਕਈ ਮੁੱਦੇ ਚੁੱਕੇ। ਉਹਨਾਂ ਕਿਹਾ ਕਿ ਸਾਰਿਆਂ ਨੂੰ ਬੋਲਣ ਦਾ ਸਮਾਂ ਮਿਲਿਆ ਸੀ। ਉੱਥੇ ਹੀ ਪੰਜਾਬ ਵਿਧਾਨ ਸਭਾ ਦੇ ਵਿੱਚ ਪਾਸ ਕੀਤੇ ਗਏ ਮੁੱਦਿਆਂ ਨੂੰ ਲੈ ਕੇ ਉਹਨਾਂ ਨੇ ਤਾਰੀਫ ਕੀਤੀ। ਹਾਲਾਂਕਿ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਸਮਾਜ ਸੇਵੀ 15 ਸਤੰਬਰ ਨੂੰ ਬੰਨ੍ਹ ਲਾਉਣ ਜਾ ਰਹੇ ਨੇ ਤਾਂ ਇਸ ਨਾਲ ਵਿਵਾਦ ਨਹੀਂ ਛਿੜ ਜਾਵੇਗਾ, ਇਸ ਦੇ ਸੰਬੰਧੀ ਉਹਨਾਂ ਨੇ ਕਿਹਾ ਕਿ ਕੋਈ ਰਾਬਤਾ ਕਾਇਮ ਕੀਤਾ ਹੈ ਜਾਂ ਨਹੀਂ, ਤਾਂ ਉਹਨਾਂ ਕਿਹਾ ਕਿ ਕਾਨੂੰਨ ਨੂੰ ਹੱਥ ਦੇ ਵਿੱਚ ਨਹੀਂ ਲੈਣਾ ਚਾਹੀਦਾ। ਜੋ ਉਹਨਾਂ ਦੀ ਦਿੱਕਤ ਹੈ, ਉਹ ਪਰੇਸ਼ਾਨੀ ਹੈ, ਉਸ ਦਾ ਮਸਲੇ ਦਾ ਹੱਲ ਕਰਨ ਲਈ ਅਸੀਂ ਵੀ ਯਤਨ ਕਰ ਰਹੇ ਹਾਂ। ਉਹਨਾਂ ਕਿਹਾ ਜੇਕਰ ਬੰਨ੍ਹ ਲਾਉਣ ਦੀ ਗੱਲ ਹੁੰਦੀ ਹੈ ਤਾਂ ਅਸੀਂ ਵੀ ਉਹਨਾਂ ਦੇ ਨਾਲ ਬੰਨ੍ਹ ਲਾਉਣ ਦੇ ਸ਼ਾਮਿਲ ਹੁੰਦੇ ਨੇ, ਪਰ ਬੰਨ੍ਹ ਲਾਉਣ ਨਾਲ ਇਸ ਦਾ ਹੱਲ ਨਹੀਂ ਹੋਏਗਾ।
ਕੋਈ ਆਮ ਲੋਕਾਂ ਦੀ ਸਰਕਾਰ ਆ, ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਇਹ ਆਮ ਲੋਕਾਂ ਦੀ ਸਰਕਾਰ ਆ। ਇਹ ਅੱਗੇ ਸੀਗੀ ਪਾਰਟੀਆਂ ਦੀ ਸਰਕਾਰਾਂ ਬਣਦੀਆਂ ਚ 4.75 ਸਾਲ ਬਾਅਦ ਲੋਕਾਂ ਦੀ ਜਾ ਕੇ ਸੁਣਾਈ ਕਰਨੀ। ਹੁਣ ਜਿਹੜੇ ਲੋਕ ਨੇ ਉਹ ਇਸ ਗੱਲ ਦੀ ਆਸ ਰੱਖਦੇ ਆ ਔਰ ਇਸ ਗੱਲ ਦਾ ਮਾਣ ਮਹਿਸੂਸ ਕਰਦੇ ਆ ਕਿ ਸਾਡੀਆਂ ਜਿਹੜੀਆਂ ਵੋਟਾਂ 2022 ਚ ਪਾਈਆਂ ਹੋਈਆਂ, ਅੱਜ ਸਾਨੂੰ ਇਹ ਜਿਹੜਾ ਕੰਮ ਦੇ ਤੌਰ ਦੇ ਉੱਤੇ ਵਾਪਸੀ ਹੋ ਰਹੀ ਆ। ਇਸ ਕਰਕੇ ਸਾਰੇ ਲੋਕ ਇਸ ਗੱਲ ਤੋਂ ਖੁਸ਼ ਨੇ।
ਸਰ, ਬੁੱਢੇ ਨਾਲੇ ਨੂੰ ਲੈ ਕੇ ਲਗਾਤਾਰ ਜਿਵੇਂ ਸਿਆਸਤ ਹੁੰਦੀ
ਇੱਧਰ ਨੂੰ ਦੇਖੋ।
ਕਿਹਾ ਜਾ ਸਕਦਾ ਹੈ ਕਿ ਬੁੱਢੇ ਨਾਲੇ ਦੀ ਸਥਿਤੀ ਜਿਉਂ ਦੀ ਤਿਉਂ?
ਦੇਖੋ, ਇਹ ਉੱਦਾਂ ਤਾਂ ਨਹੀਂ ਕਹਿ ਸਕਦੇ ਆਪਾਂ। ਜਦੋਂ ਬੁੱਢੇ ਨਾਲੇ ਦੀ ਗੱਲ ਹੁੰਦੀ ਹੈ, ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਦੀ ਚਰਨ ਛੋਹ ਧਰਤੀ ਆ। ਇਹ ਬਾਬੇ ਨਾਨਕ ਦੀ ਧਰਤੀ ਦਾ ਜਿਹੜਾ ਕੰਮ ਆ, ਇਹ ਪਹਿਲ ਦੇ ਆਧਾਰ ਤੇ ਪੂਰਾ ਕਰਾਇਆ ਜਾਊਗਾ, ਇਹਦੇ ਵਿੱਚ ਕਮੀ ਨਹੀਂ ਛੱਡੀ ਜਾਊਗੀ। ਕਿਉਂਕਿ ਪਹਿਲਾਂ ਜੇ ਕੁਝ ਦੇਖਿਆ ਜਾਵੇ ਤੇ ਪਹਿਲਾਂ ਕੁਝ ਹੋਇਆ ਨਹੀਂਗਾ। ਹੁਣ ਅੱਜ ਲੋਕ ਚਾਹੁੰਦੇ ਆ ਵੀ ਇਹ ਜਾਦੂ ਦੀ ਛੜੀ ਤਰ੍ਹਾਂ ਠੀਕ ਹੋ ਜਾਵੇ। ਸਮਾਂ ਲੱਗਦਾ, 2.5 ਸਾਲ ਹੋਏ ਆ। ਇਹਨਾਂ ਨੇ ਤਾਂ ਪਹਿਲਾਂ ਇੰਨਾ ਕੰਮ ਵੀ ਕੀਤਾ ਹੁੰਦਾ, ਅੱਜ ਸ਼ਾਇਦ ਉਸ ਕੰਮ ਨੂੰ ਪੂਰਾ ਕੀਤਾ ਜਾਂਦਾ। ਇਹਨਾਂ ਨੇ ਤਾਂ ਪਹਿਲਾਂ ਇਸ ਕੰਮ ਨੂੰ ਵੀ ਨਹੀਂ ਛੇੜਿਆ ਸੀਗਾ ਵੀ ਕੋਈ ਇਸ ਕੰਮ ਦੇ ਉੱਤੇ ਅਸੀਂ ਦੋ ਚਾਰ ਬੰਦੇ ਹੀ ਲਾ ਦਈਏ।
ਸਾਥੀ MLA ਤਾਂ ਤੁਹਾਡੇ ਸਵਾਲ ਚੁੱਕਦੇ ਨੇ, ਉਹ ਤਾਂ ਜਾ ਕੇ ਕਹਿੰਦੇ ਨੇ ਕਿ ਕੋਈ ਕੰਮ ਹੀ ਨਹੀਂ ਹੋਇਆ, ਅਫਸਰਸ਼ਾਹੀ ਹਾਵੀ ਹੈ।
ਦੇਖੋ, ਤੁਸੀਂ ਇਸ ਗੱਲ ਦਾ ਤਾਂ ਸੋਚੋਗੇ ਵੀ ਇੱਕ MLA ਹੀ ਇਸ ਗੱਲ ਦਾ ਅਫਸਰਾਂ ਨੂੰ ਕਹਿ ਰਿਹਾ ਵਾ। ਕਿਸੇ ਨੇ ਪਹਿਲਾਂ ਲੀਡਰਾਂ ਨੇ ਨਹੀਂ ਕਿਹਾ, ਕਿਸੇ ਮੰਤਰੀਆਂ ਨੇ ਨਹੀਂ ਕਿਹਾ, ਕਿਸੇ ਮੁੱਖ ਮੰਤਰੀ ਨੇ ਕਿਹਾ। ਅਫਸਰਾਂ ਨੂੰ ਕਹਿਣ ਵਾਲਾ ਤਾਂ ਕੋਈ ਜੰਮਿਆ ਨਾ, ਕਹਿ ਤਾਂ ਰਹੇ ਆ। ਪਹਿਲਾਂ ਤਾਂ ਅਫਸਰ ਕੀ ਛੱਡੋ, ਮੁੱਖ ਮੰਤਰੀ ਨਹੀਂ ਕਿਸੇ ਨੂੰ ਮਿਲਦੇ ਸੀਗੇ। ਅੱਜ ਜੇ ਕੋਈ ਕਿਸੇ ਨੂੰ ਮਿਲਦਾ ਜਾਂ ਕੋਈ ਕਿਸੇ ਦਾ ਕੰਮ ਕਰ ਰਿਹਾ, MLA ਦੇ ਵਿੱਚ ਇੰਨਾ ਤਾਂ ਹੈਗਾ ਨਾ, ਉਹ ਆਪਣੇ ਆਪ ਕਹਿ ਰਿਹਾ ਵਾ ਵੀ ਸਾਡੇ ਅਫਸਰ ਕੰਮ
MLA ਦੀ ਪਾਵਰ ਨਹੀਂ ਇਸਤੇਮਾਲ ਕਰ ਰਹੇ ਫਿਰ?
ਦੇਖੋ, MLA ਦੀ ਪਾਵਰ, ਅਫਸਰ ਸਾਡੇ ਗੱਲ ਨੂੰ ਕਿਸੇ ਨੂੰ ਨੰਨਾ ਨਹੀਂ ਪੜ੍ਹ ਸਕਦੇ। ਅਫਸਰਾਂ ਨੇ ਕਿਵੇਂ ਨੰਨਾ ਪੜੂਗੇ? ਉਹ ਤਨਖਾਹ ਲੈਂਦੇ ਆ, ਜਨਤਾ ਦਾ ਕੰਮ ਆ, ਲੋਕਾਂ ਦੇ ਟੈਕਸ ਚੋਂ ਪੈਸਾ ਮਿਲਦਾ ਉਹਨਾਂ ਨੂੰ।
ਸਰ, 15 ਤਰੀਕ ਨੂੰ ਬੰਨ ਲਾਉਣ ਜਾ ਰਿਹਾ, ਤੁਹਾਡਾ ਹਲਕਾ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੁੰਦਾ ਹੈ।
ਸਰ, ਸਭ ਤੋਂ ਵੱਧ ਪ੍ਰਭਾਵਿਤ ਹੁੰਦਾ, ਡੁੱਬ ਜਾਂਦਾ, ਪਿੱਛੇ ਵੀ ਤੁਸੀਂ ਪਾਣੀ 'ਚ ਖੜੇ ਰਹੇ।
ਸੋ ਲੱਗਦਾ ਕਿ ਔਖਾ ਹੋ ਜਾਊਗਾ ਜੇ ਬੰਨ ਲਾਤਾ, ਕਿਉਂਕਿ ਪਾਣੀ ਬੈਕ ਮਾਰੂਗਾ ਬੁੱਢੇ ਨਾਲੇ।
ਦੇਖੋ, ਇਹ ਚੀਜ਼ਾਂ ਨਾਲ ਕੋਈ ਹੱਲ ਆ? ਬੰਨ ਲਾਉਣ ਨਾਲ ਹੱਲ ਹੁੰਦਾ ਹੋਵੇ ਫਿਰ ਸਵੇਰੇ ਹੀ ਲਾ ਦਿੰਦੇ ਆ, ਅਸੀਂ ਵੀ ਖੜ੍ਹ ਜਾਂਦੇ ਆ ਉਹਨਾਂ ਨਾਲ। ਕਿਸੇ ਚੀਜ਼ ਦੀ ਸਮੱਸਿਆ ਦਾ ਹੱਲ ਕਰਨਾ ਪਵੇ, ਆਪ ਜੂਝਣਾ ਪੈਂਦਾ, ਆਪ ਪਾਣੀ 'ਚ ਜਾਣਾ ਪੈਂਦਾ। ਐਤਕੀ ਨਹੀਂ ਪਾਣੀ ਆ ਗਿਆ, ਪਿਛਲੀ ਵਾਰ ਮੈਂ ਆਪ ਪਾਣੀ 'ਚ ਵੜਿਆ ਸੀ, 4.5 4 ਫੁੱਟ ਪਾਣੀ ਸੀਗਾ, ਉਦੋਂ ਬਾਅਦ ਨਹੀਂ ਪਾਣੀ ਆ ਗਿਆ। ਗਰੀਬਾਂ ਦਾ ਹਮੇਸ਼ਾ ਜਿਹੜਾ ਫੈਸਲਾ ਵਾ ਉਹ ਆਪਣੇ ਮੋਢਿਆਂ ਤੇ ਚੱਕਣਾ ਚਾਹੀਦਾ, ਆਪਣੀ ਗੱਲ 'ਚ ਆਪ ਜਵਾਬ ਦੇਣਾ ਚਾਹੀਦਾ।
ਪਰ ਉਹ ਬਾਜਿਦ ਨੇ, ਪਰ ਉਹਦਾ ਹੱਲ ਕੀ? ਹੁਣ ਕੋਈ ਗੱਲਬਾਤ ਹੋਈ, ਤੁਹਾਡੀ ਮੀਟਿੰਗ ਹੋਈ ਉਹਨਾਂ ਨਾਲ, ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕੋਈ ਇਸ ਸੰਬੰਧੀ ਗੱਲਬਾਤ ਹੋਈ?
ਦੇਖੋ, ਗੱਲ ਸੁਣੋ, ਬਾਗੀ ਬਾਗੀ ਕੌਣ ਆ? ਉਹਨਾਂ ਲੋਕਾਂ ਨੂੰ, ਬਾਗੀਆਂ ਨੂੰ ਇਹ ਪੁੱਛਣ ਵਾਲਾ ਹੋਵੇ। ਜੇ ਇੰਨੀਆਂ ਗੱਲਾਂ ਜਿਹੜੀਆਂ ਹੁਣ ਪੁੱਛ ਰਹੇ ਹੋ ਤੁਸੀਂ, ਪਹਿਲੀਆਂ ਸਰਕਾਰਾਂ ਤੋਂ ਪੁੱਛਿਆ ਹੁੰਦਾ, ਸ਼ਾਇਦ ਅੱਜ ਇਹ ਨੌਬਤ ਨਾ ਆਉਂਦੀ। ਅੱਜ ਬੁੱਢਾ ਦਰਿਆ ਬੁੱਢਾ ਨਾਲਾ ਨਾ ਬਣ ਕੇ ਰਹਿੰਦਾ।
ਪਰ ਕੀ ਲੱਗਦਾ?
ਇਹਨਾਂ ਲੋਕਾਂ ਨੇ ਨਾ ਪੁੱਛਿਆ। ਅੱਜ ਕੋਈ ਆਮ ਆਦਮੀ ਪਾਰਟੀ ਨੇ ਥੋੜ੍ਹਾ, ਜੇ ਕੋਈ ਉੱਥੇ ਵਿਧਾਨ ਸਭਾ 'ਚ ਵੀ ਤੁਸੀਂ ਦੇਖਿਆ ਹੋਣਾ, ਕੱਲ੍ਹ ਮੈਂ ਜਵਾਬ ਲਿਆ ਬਾਜਵਾ ਸਾਹਿਬ ਤੋਂ ਬਈ ਗੈਂਗਸਟ ਗੈਂਗਸਟ ਕਰਦੇ ਹੋ, ਇਹ ਪਾਲੇ ਕਿਹਨਾਂ ਨੇ ਆ? ਇਹ ਕੋਈ ਆਮ ਆਦਮੀ ਪਾਰਟੀ ਥੋੜ੍ਹਾ ਲੈ ਕੇ ਆਈ ਆ। ਇਹਨਾਂ ਲੋਕਾਂ ਦੇ ਪਾਲੇ ਹੋਏ ਲੋਕ ਅੱਜ ਇਹ ਜਵਾਬ ਸਾਡੇ ਕੋਲੋਂ ਮੰਗਦੇ ਆ। ਮੰਗਣ ਜਵਾਬ ਜੇ ਆਪ ਕੁਛ ਕੀਤਾ ਹੋਵੇ ਫੇਰ।
ਪਰ ਪੱਪੀ ਜੀ, ਤੁਸੀਂ ਵੀ ਕਾਂਗਰਸ ਦੇ ਵਿੱਚ ਰਹੇ ਹੋ, ਲੱਗਦਾ ਜੀ ਕਿਤੇ ਨਾ ਕਿਤੇ ਜਿਸ ਤਰੀਕੇ ਨਾਲ ਸਵਾਲ ਖੜੇ ਕੀਤੇ ਨੇ ਤਾਂ ਪਹਿਲਾਂ ਵੀ ਆਵਾਜ਼ ਉਠਾਉਣੀ ਚਾਹੀਦੀ?
ਦੇਖੋ, ਆਵਾਜ਼ ਨਹੀਂ ਉਠਾਈ ਤਾਂ ਹੀ ਤਾਂ ਅਸੀਂ ਛੱਡ ਗਏ ਇਹਨਾਂ ਨੂੰ। ਜਦੋਂ ਲੋਕ ਹਿੱਤ ਦੀ ਆਪਾਂ ਆਵਾਜ਼ ਨਹੀਂ ਉਠਾਵਾਂਗੇ, ਲੋਕਾਂ ਨੇ ਵੋਟਾਂ ਪਾਉਣੀਆਂ ਨੇ। ਵੋਟਾਂ ਮੰਗਣ ਲਈ ਤਾਂ ਆਪਾਂ ਘਰ ਘਰ ਕੁੰਡਾ ਖੜਕਾਉਂਦੇ ਆ। ਜਦੋਂ ਕੰਮ ਕਰਨ ਦਾ ਟਾਈਮ ਆਵੇ ਉਦੋਂ ਕਿਸੇ ਨੂੰ ਪੁੱਛੋ ਨਾ, ਨਾ ਕਿਸੇ ਅਫਸਰ ਨੂੰ ਪੁੱਛੋ, ਨਾ ਆਪ ਕਿਤੇ ਜਾਓ। ਆਪ ਜਾਣਾ ਵੀ ਪਊ, ਆਪ ਪਾਣੀ 'ਚ ਖੜਨਾ ਵੀ ਪਊ, ਆਪ ਜਵਾਬ ਦੇਣਾ ਵੀ ਪਊ, ਜਵਾਬ ਲੈਣਾ ਵੀ ਪਊ।
ਕਿਹਾ ਜਾ ਰਿਹਾ ਜੀ ਵਿਧਾਨ ਸਭਾ ਦੇ ਵਿੱਚ MLA ਗੋਗੀ ਨੂੰ ਬੋਲਣ ਨਹੀਂ ਦਿੱਤਾ ਗਿਆ ਕਿਉਂਕਿ ਬੁੱਢੇ ਨਾਲੇ ਦੇ।
ਸਰ, 15 ਸਤੰਬਰ ਨੂੰ ਲੈ ਕੇ ਹੁਣ ਲੋਕ ਜਿਹੜੇ ਨੇ,
ਨਹੀਂ ਨਹੀਂ ਨਹੀਂ, ਇਹ ਐਵੇਂ ਆਪਣੇ ਗੈਸ ਲਾਉਣ ਦਾ ਕੋਈ ਫਾਇਦਾ ਨਹੀਂਗਾ। ਉਹ ਵਿਧਾਨ ਸਭਾ ਵਾ, ਉਹ ਗੋਗੀ ਜੀ ਚੁਣੇ ਹੋਏ ਨੁਮਾਇੰਦੇ ਆ ਲੋਕਾਂ ਦੇ। ਉਹ ਆਪ ਬੋਲਣਾ ਨਹੀਂ ਚਾਹੁੰਦੇ ਸੀਗੇ ਤਾਂ ਨਹੀਂ ਉਹਨੂੰ ਕੋਈ ਰੋਕਿਆ ਨਹੀਂ ਗਿਆ। ਮੈਂ ਵੀ 3 ਵਾਰੀ ਬੋਲਿਆ ਵਿਧਾਨ ਸਭਾ 'ਚ, 2 ਦਿਨਾਂ 'ਚ ਮੈਂ ਵੀ ਸਵਾਲ ਉਠਾਏ ਆ ਉੱਥੇ, ਜਿਹੜੀ ਗੱਲ ਦਾ ਜਵਾਬ ਦੇਣ ਵਾਲਾ ਸੀ। ਕਿਸੇ ਨੂੰ ਮਨਾ ਨਹੀਂ ਕੀਤਾ ਜਾਂਦਾ, ਚਾਹੇ ਆਪੋਜੀਸ਼ਨ ਆ ਚਾਹੇ ਕੋਈ ਰਾਜ ਪਾਠ ਵਾਲਾ ਵਾ।
ਅੱਛਾ ਸਰ, ਲੱਗਦਾ ਕਿ ਲੋਕ ਦੇ ਜਿਹੜੀ ਪ੍ਰਸ਼ਾਸਨ ਜਿਹੜੇ ਨੇ ਆਹਮੋ ਸਾਹਮਣੇ ਹੋ ਜਾਣਗੇ ਜੇਕਰ 15 ਸਤੰਬਰ ਨੂੰ ਇਹੀ ਹਾਲਾਤ ਰਹਿੰਦੇ ਨੇ? ਜਿੱਦਾਂ ਭਗਵੰਤ ਮਾਨ ਜੀ ਕਹਿੰਦੇ ਨੇ ਕਿ ਸਰਕਾਰ ਆਪਕੇ ਦੁਆਰ, ਲੱਗਦਾ ਨਹੀਂ ਕਿ ਤੁਹਾਨੂੰ ਲੋਕ ਉਹਨਾਂ ਲੋਕਾਂ ਤੱਕ ਪਹੁੰਚ ਕਰਨੀ ਚਾਹੀਦੀ ਜਿਹੜੇ ਕਰ ਰਹੇ ਨੇ?
ਦੇਖੋ, ਪੰਜਾਬ ਦੀ ਅਮਨ ਸ਼ਾਂਤੀ ਲਈ, ਪੰਜਾਬ ਦੇ ਲੋਕਾਂ ਦੇ ਹਿੱਤ ਲਈ ਕਦੇ ਵੀ ਕਿਸੇ ਨੂੰ ਕੋਈ ਕਿਸੇ ਗੱਲ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ। ਅਮਨ ਕਾਨੂੰਨ ਨੂੰ ਰੱਖਣ ਲਈ ਕੋਈ ਬੰਦਾ ਕਾਨੂੰਨ ਤੋਂ ਬਾਹਰ ਹੋ ਕੇ ਜਾਂ ਕਾਨੂੰਨ ਤੋਂ ਉੱਤੇ ਨਹੀਂ ਹੈਗਾ। ਕਾਨੂੰਨ ਦੇ ਦਾਇਰੇ 'ਚ ਰਹਿ ਕੇ ਆਪਣੀ ਗੱਲ ਰੱਖਣ ਦਾ ਹਰ ਇੱਕ ਨੂੰ, ਇਹ ਲੋਕਤੰਤਰ ਆ, ਹਰ ਨੂੰ ਹੱਕ ਆ। ਪਰ ਇਹ ਨਹੀਂ ਹੈਗਾ ਵੀ ਕਾਨੂੰਨ ਤੋਂ ਬਾਹਰ ਹੋ ਕੇ ਜਾਂ ਸ਼ਹਿਰ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਲਈ ਕਿਸੇ ਨੂੰ ਇਜਾਜ਼ਤ ਨਹੀਂ ਦਿੱਤੀ ਜਾਊਗੀ।